ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ SHO Chheharta Shri Vinod ji, ACP West Shri Shivdarshan ji, ਇਹਨਾਂ ਨੇ ਇੱਕ ਬੰਦਾ ਅਰੈਸਟ ਕੀਤਾ ਹੈ। ਉਹਦੇ ਇੱਕ FIR register ਕੀਤੀ ਹੈ, FIR number 93, ਤੇ ਬੰਦੇ ਦਾ ਨਾਮ ਹੈ ਪ੍ਰਿੰਸ। ਤੇ ਇਹਦੇ ਕੋਲੋਂ ਇਹਨਾਂ ਨੇ 500 ਗ੍ਰਾਮ ਹੀਰੋਇਨ ਰਿਕਵਰ ਕੀਤੀ ਹੈ, ਨਾਲ 50,000 ਰੁਪਏ ਡਰੱਗ ਮਨੀ ਤੇ ਗੋਲਡ ਆਰਨਾਮੈਂਟਸ। ਤੇ ਇਸ ਬੰਦੇ ਦੀ ਉਮਰ ਤਕਰੀਬਨ 32 ਸਾਲ ਦੇ ਲਾਗੇ ਤਾਗੇ ਹੈ ਤੇ ਤਕਰੀਬਨ 7ਵੀਂ ਕਲਾਸ ਤੱਕ ਪੜ੍ਹਿਆ ਤੇ ਲੇਬਰਰ ਦਾ ਕੰਮ ਕਰਦਾ ਹੈ। ਤੇ ਇਹਦੀ ਜਿਹੜੀ ਰਿਕਵਰੀ ਹੈ, ਸਾਨੂੰ ਅਕਿਊਜ਼ਡ ਦੇ ਘਰੋਂ ਹੀ ਮਿਲੀ ਹੈ, ਜਿਹੜਾ ਗੁਰੂ ਨਾਨਕ ਵੜਾ ਅੰਮ੍ਰਿਤਸਰ ਜਿਹੜਾ ਅਕਿਊਜ਼ਡ ਦਾ ਘਰ ਹੈ, ਉੱਥੋਂ ਰਿਕਵਰੀ ਹੋਈ ਹੈ। ਤੇ ਜਿਹੜਾ ਪੁਲਿਸ ਪਾਰਟੀ ਨੇ ਆਪਰੇਸ਼ਨ ਪਲਾਨ ਕੀਤਾ ਸੀ, ਇਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਤੇ ਸੀਕ੍ਰੇਟ ਆਪਰੇਸ਼ਨ ਪਲਾਨ ਕਰਕੇ ਤੇ ਬੰਦੇ ਨੂੰ ਵੀ ਨੈਬ ਕੀਤਾ ਤੇ ਇਹ ਸਾਰਾ ਉਹਦੀ ਪੁੱਛਗਿੱਛ ਤੇ ਰਿਕਵਰ ਵੀ ਕੀਤਾ ਜੀ ਘਰੋਂ।